ਇਹ ਬੋਲੇ ਬਹੁਤ ਵਧੀਆ ਹੈ।
ਜੀ।
ਪਿਓਕਿਆਂ ਦਾ ਪਿੰਡ ਹੈ ਨਾ? ਹਾਂ, ਪਿਓਕਿਆਂ ਦਾ ਪਿੰਡ ਹੈ, ਪਿਓਕੇ ਜੀ ਇਹਨਾਂ ਦੇ, ਤਾੜੀਆਂ ਹੋ ਜਾਣ ਜੀ। ਹਾਂ, ਲੈ, ਲੈ, ਹਾਂਜੀ ਹਾਂਜੀ ਹਾਂਜੀ।
ਦੇਖੋ ਬਈ, ਇਹ ਪਿੰਡ ਮੇਰੇ ਪੇਕਿਆਂ ਦਾ ਹੈ, ਇਹ ਮੇਰੀ ਮਾਂ ਦਾ ਪਿੰਡ ਹੈ, ਮੇਰੇ ਬਾਪ ਦਾ ਪਿੰਡ ਹੈ, ਮੇਰੇ ਬ੍ਰਦਰਾਂ ਦਾ ਪਿੰਡ ਆ।
ਹਾਂ ਬਿਲਕੁਲ, ਹਾਂ ਹਾਂ, ਲੈ ਲਓ ਜੀ।
ਮੈਂ ਖੁੱਲ ਕੇ ਬੋਲਾਂਗੀ, ਬਿਲਕੁਲ ਖੁੱਲ ਕੇ ਬੋਲਾਂਗੀ।
ਹਾਂ ਹਾਂ, ਬੋਲਣਾ ਕਿਉਂ ਨਹੀਂ ਬੋਲਣਾ?
ਕਿਉਂ ਨਹੀਂ ਬੋਲਾਂਗੀ? ਮੈਨੂੰ ਕਿਸੇ ਦਾ ਡਰ ਨਹੀਂ ਆ ਉਰੇ। ਮੇਰੀ ਸਾਰੇ ਬਹੁਤ ਰਿਸਪੈਕਟ ਕਰਦੇ ਆ, ਸਾਰੇ ਮੇਰੇ ਭਰਾ ਨੇ, ਮੇਰੀ ਬਹੁਤ ਇੱਜ਼ਤ ਕਰਦੇ ਆ।
ਹਾਂ, ਹੂੰ,
ਮੈਂ ਗੁਰਦੁਆਰੇ 'ਚ ਵੀ ਸੇਵਾ ਕਰਨ ਜਾਂਦੀ ਆ ਤਾਂ ਵੀ ਮੇਰੀ ਬਹੁਤ ਇੱਜ਼ਤ ਕਰਦੇ ਆ।
ਹਾਂ,
ਮੇਰੀ ਭਾਬੀਆਂ ਬਹੁਤ ਮੇਰੀ ਇੱਜ਼ਤ ਕਰਦੀਆਂ। ਮੇਰੀ ਮੰਮੀ ਦੀ ਡੈਥ ਹੋਈ ਆ, ਮੇਰੇ ਬ੍ਰਦਰ ਮੇਰੇ, ਮੈਨੂੰ ਕੋਈ ਪ੍ਰੋਬਲਮ ਮੇਰੀ ਜ਼ਿੰਦਗੀ 'ਚ ਆਉਂਦੀ ਆ ਨਾ, ਮੈਂ ਫੋਨ ਵੀ ਨਾ ਕਰਾਂ ਨਾ, ਆਪਣੇ ਆਪ ਮੇਰੇ ਕੋਲ ਪਹੁੰਚ ਜਾਂਦੇ ਆ।
ਹੂੰ।
ਮੈਂ ਪਿੰਡ ਦੇ ਕਿਸ- ਸਾਰੇ ਬੰਦੇ ਸਾਡੇ ਬਹੁਤ ਹੀ ਅੱਛੇ ਨੇ।
ਉਹ ਬਈ ਪਿਓਕਿਆਂ ਦੀ ਗੱਲ ਛੇੜਤੀ, ਹੁਣ ਨਹੀਂ ਮੁੱਕਣੀ ਗੱਲ, ਇਹ ਚੱਲੀ ਜਾਣੀ ਗੱਲ। ਪਿਓਕਿਆਂ ਦੀ ਗੱਲ ਕਰਤੀ, ਹੁਣ ਕਿੱਥੇ, ਹੁਣ ਕਿੱਥੇ ਰੁਕਣੀ?
ਵੈਸੇ ਤਾਂ ਕਹਿੰਦੇ ਪੇਕੇ ਹੁੰਦੇ ਮਾਂ ਨਾਲ।
ਹਾਂ
ਮਾਂ ਤਾਂ ਮੇਰੀ ਹੁਣ ਪਿਛਲੇ ਮਹੀਨੇ ਤੋਂ ਗੁਜ਼ਰ ਗਏ ਨਾ, ਪਰ ਥੋੜਾ ਜਿਹਾ ਮੈਨੂੰ ਲੱਗਿਆ ਨਾ ਵੀ ਪੇਕੇ ਜ਼ਿਆਦਾ ਮਾਂ ਨਾਲ ਹੀ ਹੁੰਦੇ ਆ, ਪੇਕੇ ਮਾਂ ਨਾਲ ਹੁੰਦੇ ਆ ਨਾ।
ਹਾਂ ਹਾਂ, ਹੂੰ,
ਪਰ ਫਿਰ ਵੀ ਮੇਰੀ ਮਾਂ ਹੈ ਇੱਕ ਆ, ਦੇਖੋ ਇਹ ਮੇਰੀ ਮਾਂ ਹੈ।
ਆ ਲਓ ਜੀ। ਹਾਂ, ਠੀਕ ਹੈ।
ਇਹ ਮੇਰੇ ਚਾਚੀ ਜੀ ਆ, ਮੈਨੂੰ ਬਚਪਨ ਵਿੱਚ ਬਹੁਤ ਪਿਆਰ ਕਰਿਆ ਇਹਨਾਂ ਨੇ।
ਹਾਂ, ਅੱਛਾ, ਹੂੰ,
ਇਹਨਾਂ ਨੇ ਮੈਨੂੰ ਸਾਰਾ ਕੰਮ ਕਰਨਾ ਸਿਖਾਇਆ, ਬਹੁਤ ਕੁਝ ਸਿਖਾਇਆ ਇਹਨਾਂ ਨੇ ਮੈਨੂੰ, ਜ਼ਿੰਦਗੀ ਵਿੱਚ ਜੀਣਾ ਸਿਖਾਇਆ, ਲਿਖਣਾ ਪੜ੍ਹਨਾ ਸਿਖਾਇਆ, ਇਹਨਾਂ ਨੇ ਮੈਨੂੰ ਬੁਣਨਾ ਸਿਖਾਇਆ, ਸਿਲਾਈ ਸਿਖਾਈ, ਬਹੁਤ ਕੁਝ ਸਿਖਾਇਆ ਚਾਚੀ ਨੇ ਮੈਨੂੰ ਮੇਰੀ ਨੇ।
ਅੱਛਾ, ਹੂੰ।
ਇੰਨਾ ਕੁਝ ਸਿਖਾਇਆ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੇਰੇ ਮੰਮੀ ਦੇ ਬਾਅਦ ਮੈਂ ਹੁਣ ਇਹਨਾਂ ਨੂੰ ਆਪਣੀ ਮਾਂ ਦੇ ਰੂਪ 'ਚ ਦੇਖਦੀ ਹਾਂ।
ਚਾਚੀ ਲਈ ਵੀ ਤਾੜੀਆਂ ਹੋ ਜਾਣ ਜ਼ੋਰਦਾਰ।
ਹਾਂ ਬਿਲਕੁਲ, ਮੇਰੀ ਮਾਂ ਲਈ ਤਾੜੀਆਂ।
ਹਾਂ, ਮਾਂ ਲਈ ਤਾੜੀਆਂ, ਚਾਚੀ ਨਹੀਂ ਮਾਂ।
ਹਾਂ ਮਾਂ ਮੇਰੀ।
ਹਾਂ, ਮਾਂ। ਇਹਨਾਂ ਤੋਂ ਸਾਗ ਜੀ, ਆਹ ਦੇਖੋ ਜੀ ਸਾਗ ਬਣਨ ਲੱਗਾ ਜੀ।
ਹਾਂਜੀ ਹਾਂਜੀ
ਔਰ ਬੰਬੇ ਤੋਂ ਆਈ ਸਰਪੰਚਣੀ ਹਰਪ੍ਰੀਤ ਕੌਰ ਗੰਧੋਂ ਕਲਾਂ ਦੇ ਜੀ ਬਣਾਉਣਗੇ ਜੀ ਸਾਗ। ਬਹੁਤ ਵਧੀਆ ਜੀ, ਸ਼ੁਰੂ ਕਰੋ ਜੀ ਫਿਰ। ਹਾਂਜੀ, ਹੂੰ,
ਜੀ, ਪਹਿਲੇ ਤਾਂ ਅਸੀਂ ਖੇਤਾਂ ਨੂੰ ਜਾਂਦੇ ਆ, ਸਾਗ ਤੋੜ ਕੇ ਲੈ ਕੇ ਆਉਂਦੇ ਆ। ਉਹ 'ਚ ਜਿਹੜੀ ਹੋਰ ਅ, ਹਰੀ ਸਬਜ਼ੀਆਂ ਪੈਂਦੀ ਆ, ਪਾਲਕ ਹੋ ਗਈ, ਮੇਥੀ, ਮੇਥੇ, ਅ, ਬਾਤੂ, ਸਾਰਾ ਕੁਝ ਲਿਆ ਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਧੋ ਕੇ, ਉਹਨੂੰ ਬਰੀਕ ਚੀਰ ਕੇ, ਫਿਰ ਕੁੱਕਰ 'ਚ ਪਾ ਕੇ ਉਹ 'ਚ ਮੈਂ ਪਾ ਦਿੰਦੀ ਅਦਰਕ ਅਤੇ ਹਰੀ ਮਿਰਚ ਕੁੱਟ ਕੇ, ਨੂਨ ਪਾ ਕੇ ਉਹਨੂੰ ਸੀਟੀ ਲਵਾ ਦਿੰਦੇ ਆ।
ਹਾਂ, ਹੂੰ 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 ਹੂੰ,
ਫਿਰ ਉਹਦਾ ਤੜਕਾ ਤਿਆਰ ਕਰਦੇ ਆ। ਤੜਕੇ 'ਚ ਮੈਂ ਸਪੈਸ਼ਲੀ ਪਾਉਂਦੀ ਆ ਜ਼ਿਆਦਾ ਲਸਣ ਪਾ ਕੇ, ਲਸਣ ਅਤੇ ਥੋੜ੍ਹਾ ਪਿਆਜ਼, ਟਮਾਟਰ ਪਾ ਕੇ, ਹਰੀ ਮਿਰਚਾਂ, ਅਦਰ ਟਮੈਟੋ ਸਾਰਾ, ਲਾਲ ਮਿਰਚ, ਹਲਦੀ, ਨਮਕ ਪਾ ਕੇ ਚੰਗੀ ਤਰ੍ਹਾਂ ਫਰਾਈ ਕਰਕੇ ਦੇਸੀ ਘੀ ਦਾ ਤੜਕਾ ਹੁੰਦਾ ਹੈ, ਉਹ 'ਚ ਪਾ ਦਿੰਦੇ ਆ ਸਾਗ।
ਜੀ, ਹੂੰ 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 ਹੂੰ
ਠੀਕ ਹੈ ਨਾ? ਉਹਨੂੰ ਬਸ ਰ- ਚੰਗੀ ਤਰ੍ਹਾਂ ਰਾੜ ਕੇ, ਘੋਟ ਕੇ ਫਿਰ ਉਹ ਸਾਗ ਤਿਆਰ ਹੋ ਜਾਂਦਾ।
ਹੂੰ ਹੂੰ ਹੂੰ
ਫਿਰ ਰਹੀ ਮੱਕੀ ਦੀ ਗੱਲ, ਆਟੇ ਆ ਰੋਟੀ ਰੋਟੀ ਨਾਰਮਲੀ ਜਿਸ ਤਰ੍ਹਾਂ ਮੈਂ ਆਟਾ ਗੁੰਨਤੀ ਉਸ ਤਰ੍ਹਾਂ। ਅ, ਪਹਿਲੇ ਬਜ਼ੁਰਗ ਹੱਥ 'ਤੇ ਬਣਾਉਂਦੇ ਸੀਗੇ, ਅ, ਹੁਣ ਥੋੜ੍ਹਾ ਚੇਂਜ ਹੋ ਗਿਆ, ਥੋੜ੍ਹਾ ਮਾਡਲਿੰਗ ਅਗਰ ਦੇਖਾ ਜਾਵੇ ਤਾਂ ਪੰਨੀ ਰੱਖ ਕੇ, ਫਿਰ ਆਟਾ ਰੱਖ ਕੇ, ਥਾਪ ਕੇ ਰੋਟੀ, ਪਤਲੀ ਜਿਹੀ ਰੋਟੀ ਕਰਕੇ ਅਸੀਂ ਸੇਕ ਕੇ ਫਿਰ ਬਸ ਰੋਟੀ ਔਰ ਮੱਕੀ ਦਾ ਸਾਗ ਖਾਓ।
ਹੂੰ। ਨਾਲ ਮੱਖਣੀ ਰਹਿ ਗਈ ਸੀ ਨਾ, ਲੱਸੀ ਰਹਿ ਗਈ।
ਮੱਖਣੀ, ਲੱਸੀ।
ਤਾੜੀਆਂ ਜੀ, ਕਿਆ ਕਮਾਲ ਦੀ ਗੱਲ ਹੈ ਜੀ, ਬਹੁਤ ਵਧੀਆ ਸਾਗ ਬਣਾਤਾ ਬੰਬੇ ਵਾਲਿਆਂ ਨੇ, ਸਾਗ ਬਣਾਤਾ ਜੀ ਬਹੁਤ। ਕਿਆ ਕਹਿੰਦੇ ਜੀ ਤੁਸੀਂ, ਕਿਆ ਕਹਿੰਦੇ ਜੀ?
ਮੈਂ ਕਿਹਾ ਮੱਖਣੀ ਖਾਂਦੇ ਨਹੀਂ ਹੈਗੇ ਇਹ, ਤਾਂ ਕਹਿੰਦੇ ਆ ਵੀ
ਅੱਛਾ, ਇਹ ਖਾਂਦੇ ਨਹੀਂ ਹੈ। ਤੁਹਾਡਾ ਨਾਮ ਕੀ ਹੈ?
ਨਾ ਲੱਸੀ।
ਇਹ ਦਰਾਣੀ ਜਠਾਣੀ।
ਹਾਂ, ਇਹ ਦਰਾਣੀ।
ਹਾਂਜੀ
ਅੱਛਾ, ਇਹ ਦਰਾਣੀ ਹੈ।
ਹਾਂਜੀ।
ਹਾਂਜੀ।
ਅੱਛਾ, ਆ ਜਾਓ ਥੋੜਾ ਨੇੜੇ ਆਓ ਜੀ। ਆਹ ਦੇਖੋ ਦਰਾਣੀ ਜਠਾਣੀ ਜੀ, ਇੱਕ ਪੰਜਾਬੀ ਫਿਲਮ ਵੀ ਬਣੀ ਸੀ ਦਰਾਣੀ ਜਠਾਣੀ ਜੀ। ਆ ਥੋੜਾ ਜਿਹਾ ਇਹਨਾਂ ਨੂੰ ਪੰਚ ਸਾਹਿਬ ਤੁਸੀਂ ਇਹਨਾਂ ਨਾਲ ਬਿਠਾਓ ਜੀ। ਦਰਾਣੀ ਜਠਾਣੀ ਦਾ ਵੀ ਦੇਖੋ, ਮੈਂ ਥੋੜੀ ਬਹੁਤੀ ਗੱਲਾਂ ਕਰਨੀ ਹੈ।
ਬਿਲਕੁਲ ਜੀ।
ਦਰਾਣੀ ਜਠਾਣੀ ਦੀ ਨੋਕ ਝੋਕ ਹੁੰਦੀ ਹੈ, ਕਰਾ ਦਈਏ?
ਕਰਾ ਦੋ,
ਬਥੇਰੀ ਹੋ ਜਾਂਦੀ ਆ।
ਕਰਾ ਦਈਏ ਹੈਂ?
ਸਾਡੀ ਰੋਜ਼ ਹੀ ਰਹਿੰਦੀ ਹੈ, ਕੋਈ ਚੱਕਰ ਨਹੀਂ ਹੈ।
ਪਿਆਰ ਵੀ ਰਹਿੰਦਾ ਫਿਰ, ਪਿਆਰ ਵੀ ਹੁੰਦਾ ਹੈ।
ਅੱਛਾ, ਹੈ ਪਿਆਰ ਵੀ,
ਹਾਂ,
ਜੇ ਘਰੇ ਭਾਂਡੇ ਹੈ ਤਾਂ ਤਾਂ ਵੱਜੂਗੇ, ਖੜਕਾ ਵੀ ਹੋਊਗਾ, ਉਹ ਚ ਕੋਈ ਚੱਕਰ ਨਹੀਂ ਹੈ।
ਹਾਂ ਹਾਂ, ਟੁੱਟਣੇ ਨਹੀਂ ਚਾਹੀਦੇ ਪਰ।
ਫਿਰ ਟੁੱਟਣੇ ਨਹੀਂ ਚਾਹੀਦੇ,
ਹਾਂ,
ਪਿਆਰ ਦਾ ਪਤਾ ਲੱਗਦਾ ਫਿਰ ਮਨਾਉਂਦੇ ਵੀ ਆ, ਆਪਸ ਵਿੱਚ ਮਨਾ ਵੀ ਤਾਂ ਹੁੰਦੇ ਆ।
ਟੁੱਟਦੇ ਨਹੀਂ ਹੈ ਬਥੇਰਾ ਮੜਾ। ਹਾਂ
ਆ ਪਾਇਓ ਜੀ ਦਰਾਣੀਆਂ ਜਠਾਣੀਆਂ ਤੇ ਕੈਮਰਾ ਚੰਗੀ ਤਰ੍ਹਾਂ ਜੀ। ਆ ਆ ਦਰਾਣੀਆਂ ਦੀ ਨਾਂ ਕੀ ਦੱਸਿਆ ਜੀ?
ਨਰਿੰਦਰ ਕੌਰ।
ਨਰਿੰਦਰ ਕੌਰ ਜੀ। ਆ ਹੈ ਜਠਾਣੀ ਜੀ। ਹੋਰ ਵੀ ਹੈ ਕੋਈ? ਹੋਰ ਵੀ ਹੈ?
ਹਾਂਜੀ, ਆ ਗਿਆ ਦੇਖੋ,
ਆ ਆਣ ਦੋ, ਆਣ ਦੋ, ਆਣ ਦੋ। ਉਹ ਦੇਖੋ ਆ ਰਹੇ ਜੀ।
ਮੰਮੀ ਜੀ ਕਿੱਥੇ ਆ?
ਆ ਆ ਕੌਣ ਹੈ ਜੀ?
ਆ ਆ ਵੀ ਦੇਰਾਨੀ ਆ, ਇਹ ਵੀ ਦੇਰਾਨੀ ਆ, ਆ ਵੀ ਦੇਰਾਨੀ ਆ।
ਇਹ ਜਠਾਣੀ ਹੈ? ਹੈ ਜੀ, ਇਹ ਵੀ ਦਰਾਣੀ ਹੈ ਜੀ। ਅੱਛਾ, ਇੱਧਰ ਆਇਓ ਜੀ ਜਰਾ, ਇਹਨਾਂ ਨੂੰ ਬਿਠਾਈਏ ਜਰਾ। ਆਓ ਇੱਥੇ ਬਿਠਾਓ ਜੀ ਤੁਸੀਂ, ਇੱਕ ਮਿੰਟ ਆਇਓ ਜੀ, ਇੱਥੇ ਬੈਠੋ ਜੀ ਜਰਾ। ਆ ਦਰਾਣੀਆਂ ਜਠਾਣੀਆਂ ਇਕੱਠੀਆਂ ਕਰਤੀਆਂ ਸਾਰੀਆਂ ਜੀ, ਤਾੜੀਆਂ ਜੀ ਜ਼ੋਰਦਾਰ ਜੀ। ਆ ਆ ਬੈਠੋ ਜੀ, ਬੈਠੋ ਜੀ, ਬੈਠੋ ਜੀ, ਇੱਧਰ ਹੋ ਜੀ ਥੋੜਾ ਜਿਹਾ ਜੀ। ਹਾਂਜੀ ਹਾਂਜੀ।
ਹਾਂਜੀ,
ਇਹਨਾਂ ਦਾ ਨਾਂ ਕੀ ਹੈ?
ਦਸ ਦਲਜੀਤ ਕੌਰ।
ਦਲਜੀਤ ਕੌਰ ਜੀ। ਅੱਛਾ, ਇਹ ਇਹ ਵੀ ਦਰਾਣੀ ਹੈ, ਇਹ ਵੀ ਦਰਾਣੀ ਹੈ ਜੀ।
ਹਾਂਜੀ ਹਾਂਜੀ, ਆ ਜਠਾਣੀ ਹੈ, तीन आ इधर बैठी है।
ਆ ਜਠਾਣੀ ਹੈ ਜੀ। ਦੋ ਦਰਾਣੀਆਂ, ਇੱਕ ਆ ਆ ਵੀ ਦਰਾਣੀ ਹੈ।
हाँ जी
ਇੱਕ ਦਰਾਣੀ, ਦੋ ਦਰਾਣੀ, ਤਿੰਨ ਦਰਾਣੀ, ਤੁਸੀਂ ਜਠਾਣੀ।
हाँ जी, ਕੋਈ ਚੱਕਰ ਨਹੀਂ ਹੈ, ਪਿਆਰ ਮੇਰੇ ਤੋਂ ਬਹੁਤ ਕਰਦੇ ਆ।
ਘੇਰ ਲਿਆ ਇਹਨਾਂ ਨੇ ਤੁਹਾਨੂੰ ਅੱਜ ਹੈਂ, ਦਬਦਬਾ। ਅੱਛਾ, ਦਬਦਬਾ ਪੂਰਾ ਇਹਨਾਂ ਦਾ ਹੁਣ।
ਜਦੋਂ ਇੱਧਰ ਠੇਸ ਲੱਗੂਗੀ ਨਾ, ਦਰਦ ਇੱਧਰ ਹੁੰਦਾ ਹੈ।
ਅੱਛਾ, ਇੱਥੇ ਦਰਦ ਹੁੰਦਾ, ਸੱਚੀ ਗੱਲ ਹੈ ਇਹ?
ਹਾਂਜੀ ਨਾ,
ਅੱਛਾ ਅੱਛਾ, ਤਿੰਨ ਦਰਾਣੀਆਂ 'ਚ ਇੱਕ ਆ ਜਠਾਣੀ। ਤੁਸੀਂ ਤੁਸੀਂ ਵੀ ਤਾਂ ਦਰਾਣੀ ਹੋਣੇ ਕਿਸੇ ਦੇ
ਹੈਗੀ ਜਠਾਣੀ।
ਹਾਂਜੀ ਹੈਗੀ ਆ।
ਹੈਂ?
ਹਮ,
ਅੱਛਾ, ਦਰਾਣੀਆਂ ਜਠਾਣੀਆਂ ਤਾਂ ਪਿਆਰ ਦੀ ਗੱਲ ਕਰਦੇ ਆ ਆਪਾਂ, ਤੇ ਨਾਲ ਨੋਕ ਚੋਕ ਦੀ ਗੱਲ ਕਰਦੇ ਆ। ਕਿਤੇ ਕਿਤੇ ਤਾਂ ਹੋ ਜਾਂਦੀ ਹੈ, ਸੱਚ ਹੋ ਜਾਂਦੀ ਹੈ ਨਾ?
ਜੀ ਹੋ ਜਾਂਦੀ ਹੈ, ਯੈਸ ਯੈਸ ਯੈਸ, ਹੋਣੀ ਵੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਹੋ ਜਾਂਦੀ ਹੈ ਜੇ। ਹਾਂ, ਅੱਛਾ,
ਪਤਾ ਕਿਆ ਪੂਰਾ ਅ, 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 ਕਹਿੰਦੇ ਨਾ ਇੱਕ ਜਿਕਣਾ ਨਜ਼ਰ ਨਾ ਲੱਗੇ ਨਿਆਣਿਆਂ ਨੂੰ ਆਪਾਂ ਕਾਲਾ ਟੀਕਾ ਲਾਉਂਦੇ ਆ, ਜਦੋਂ ਪਿਆਰ ਹੁੰਦਾ ਨਾ ਉਹ 'ਚ ਇਹ ਜਦ ਨੋਕ ਚੋਕ ਹੁੰਦੀ ਹੈ, ਉਹ ਕਾਲਾ ਟੀਕਾ ਹੁੰਦਾ ਕਿ ਸਾਨੂੰ ਨਜ਼ਰ ਨਾ ਲੱਗੇ ਕਿਸੇ ਦੀ।
ਹਾਂ ਹਾਂ, ਅੱਛਾ, ਉਹ ਨੋਕ ਝੋਕ ਹੁੰਦੀ ਹੈ।
ਹਾਂਜੀ,
ਪਰ ਇੱਕ ਗੱਲ ਹੋਰ ਵੀ ਹੈ, ਜਦ ਕੋਈ ਝਗੜਾ ਹੁੰਦਾ ਹੋਣਾ ਬਾਹਰ ਤਾਂ ਕਹਿੰਦੀ ਮੇਰੀ ਜਠਾਣੀ ਹੈ ਸਰਪੰਚਣੀ ਹੈ, ਮੈਂ ਚੱਕ ਦੂੰ ਫੱਟੇ, ਪੰਗਾ ਨਹੀਂ ਲੈਣਾ ਮੇਰੇ ਨਾਲ। ਹੈ ਸਹੀ ਹੈ ਨਾ?
ਇਹ ਤਾਂ ਸਾਡੇ ਨਿਆਣੇ ਵੀ ਕਹਿੰਦੇ ਆ।
ਜਦ ਤਾਂ ਫਿਰ ਕਹਿੰਦੇ ਹੋਣੇ ਹੈ ਨਾ ਜੀ, ਅੱਗੇ ਪਿੱਛੇ ਜੋ ਮਰਜ਼ੀ ਹੋ ਜਾਵੇ। ਜਠੜਾ ਬੰਦ ਤਾਂ ਜੀ ਬਹੁਤ ਜ਼ਬਰਦਸਤ ਕੰਮ ਹੈ ਜੀ, ਕਿਆ ਕਹਿਣੇ ਜੀ। ਇੱਕ ਵਾਰੀ ਤਾੜੀਆਂ ਹੋ ਜਾਣ ਜੀ ਜ਼ੋਰਦਾਰ ਜੀ। ਆਹ ਦੇਖੋ ਜੀ, ਤਾੜੀਆਂ ਮਾਰਨ ਦੇ ਨਾਲ ਨਾ ਜੀ ਥੋੜ੍ਹੀ ਜਿਹੀਆਂ ਬੁੜੀਆਂ ਵੀ ਤਗੜੀਆਂ ਹੋ ਜਾਂਦੀਆਂ, ਬੇਬੇ ਵੀ। ਹੁਣ ਬੇਬੇ ਨਾਲ ਵੀ ਗੱਲ ਕਰਾਂਗੇ। ਹਾਂਜੀ, ਤੁਹਾਡੇ ਇਹਨਾਂ ਨਾਲ ਗੱਲ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਜੀ ਤੁਹਾਡਾ?
ਕਰਮ ਕੌਰ ਜੀ।
ਹਾਂ, ਇਹ ਕਿਆ ਲੱਗਦੀ ਸਰਪੰਚਣੀ ਤੁਹਾਡੀ?
ਇਹ ਸਾਡੀ ਭਤੀਜੀ ਬਹੂ ਲੱਗਦੀ ਹੈ ਜੀ।
ਭਤੀਜ ਬਹੂ। ਆ ਲਓ, ਕਈਆਂ ਨੂੰ ਪਤਾ ਹੀ ਨਹੀਂ ਭਤੀਜ ਬਹੂ ਕਿਆ ਹੁੰਦੀ ਹੈ।
ਹਾਂਜੀ।
ਤਾਂ ਆਹ ਬਹੁਤ ਵਧੀਆ ਜੀ, ਭਤੀਜ ਬਹੂ ਲੱਗਦੀ ਆ, ਬਹੁਤ ਵਧੀਆ ਜੀ ਗੱਲ ਹੈ। ਕਿੱਦਾਂ ਦੀ ਸਰਪੰਚਣੀ, ਠੀਕ ਹੈ?
ਬਹੁਤ ਵਧੀਆ ਜੀ।
ਕੁਝ ਤੁਹਾਨੂੰ ਖਿਲਾਉਂਦੀ ਖਲੂੰਦੀ ਬਣਾ ਕੇ?
ਖਿਲਾ ਦਿੰਦੀ ਹੈ ਜੀ, ਪਰ ਅਸੀਂ ਖਾਂਦੇ ਨੀ ਨਾ ਹੈਗੇ।
ਆ ਮੈਡਮ ਕਹਿੰਦੇ ਬਰਗਰ ਬਰਗਰ ਬੁਰਗਰ ਬਣਾਉਂਦੇ ਆ ਕਹਿੰਦੇ।
ਮਰੀਜ਼ ਆ, ਮਰੀਜ਼ ਆ ਅਸੀਂ।
ਅੱਛਾ, ਤੇ ਉਹ ਅੱਜ ਕੱਲ ਕਈ ਕੁਝ ਡਾਈਟ ਬਣ ਜਾਂਦਾ, ਬਹੁਤ ਕੁਝ ਬਣਾ ਦਿੰਦੇ ਆ।
ਹਾਂਜੀ ਹਾਂਜੀ।
ਹੂੰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ। ਬਸ ਠੀਕ ਹੈ ਜੀ।
ਸਰਪੰਚਣੀ ਕਾਇਮ ਹੈ?
ਹਾਂਜੀ, ਕਾਇਮ ਆ, ਹਾਂਜੀ ਕਾਇਮ ਆ।
ਹੈਂ, ਸਾਨੂੰ ਤਾਂ ਚਾਅ ਚੜ ਗਿਆ ਕਿ ਪੰਜਾਬ ਦੇ ਚ ਬੰਬੇ ਤੋਂ ਆ ਗਈ ਸਰਪੰਚਣੀ ਤੁਹਾਡੀ।
ਹਾਂਜੀ, ਬੰਬੇ ਤੇ ਆਈ ਹੈ ਜੀ।
ਹੈ ਜੀ?
ਭਾਣਜ ਬਹੂ ਦੀ ਭੈਣ ਆ ਜੀ।
ਆ ਹੁਣ ਭਾਣਜ ਬਹੂ ਆ ਗਈ ਜੀ ਵਿੱਚ। ਅੱਛਾ ਅੱਛਾ, ਭਾਣਜ ਬਹੂ ਦੀ ਭੈਣ ਹੈ।
ਮੇਰੀ ਭਾਣਜ ਬਹੂ ਦੀ ਭੈਣ ਆ ਇਹ। ਹਾਂਜੀ, ਭੈਣ। ਹਾਂਜੀ।
ਹਾਂ, ਤਾਂ ਸਾਨੂੰ ਤਾਂ ਕਈ ਕਈਆਂ ਨੂੰ ਕਈ ਸਮਝ ਨਹੀਂ ਆਉਂਦੀ ਗੱਲ ਇਹ ਵੀ ਭਾਣਜ ਬਹੂ ਦੀ ਭੈਣ ਕਿਆ ਬਣ ਗਈ ਗੱਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਆ ਕਹਿੰਦੇ ਜੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਕਿਆ ਕਹਿੰਦੇ ਤੁਸੀਂ ਸਰਪੰਚਣੀ ਬਾਰੇ?
ਬਹੁਤ ਵਧੀਆ ਹੈ ਜੀ।
ਤੁਸੀਂ ਕਹਿੰਦੇ ਅੰਗਰੇਜ਼ੀ ਨਹੀਂ ਸਮਝ ਆਉਂਦੀ।
ਹਾਂਜੀ, ਅੰਗਰੇਜ਼ੀ ਨਹੀਂ ਸਮਝ ਆਉਂਦੀ।
ਆਉਂਦੀ ਨਹੀਂ ਬਈ, ਇਹਨਾਂ ਨੂੰ ਅੰਗਰੇਜ਼ੀ ਪੜਾਉਣੀ ਹੈ ਹੁਣ ਆਪਾਂ।
ਅੱਛਾ,
ਦੇਖੋ, you have to take responsibility for the kids, for the elders, to teach them English.
Yes, sure, definite, definite.
Please, please, you take responsibility and tell it on the camera.
Yeah, definite. ਮੈਂ ਹੁਣ ਵੀ ਮੈਂ ਨਿਆਣਿਆਂ ਨੂੰ ਜਦੋਂ ਵੀ ਮਿਲਦੀ ਹੈ, ਸਾਡੇ ਪੇ- ਨਿਆਣੇ ਆ, I talk to them to in English and I am ask them to talk to me in English.
ਹਾਂ। ਹੂੰ ਹੂੰ
ਅਗਰ ਕਿਧਰ ਗਲਤੀ ਹੁੰਦੀ ਹੈ, ਮੈਂ ਕਹਿੰਦੀ ਹਾਂ, ਜਦੋਂ ਤੁਸੀਂ ਬੋਲੋਗੇ, ਪ੍ਰੋਨਾਂਸੀਏਸ਼ਨ ਸਾਫ਼ ਰਹੂਗਾ, ਤੁਸੀਂ ਆਪੇ ਹੀ ਸਿੱਖ ਜਾਣਾ।
ਹੂੰ
So they they try to talk with me, I try to talk with them.
Okay, so you will be teaching English to these old ladies?
Definite, definite.
ਪੱਕੀ ਗੱਲ ਜੀ?
ਪੱਕੀ ਗੱਲ।
ਬੇਬੇ ਨੂੰ ਸਿਖਾ ਦੇਣੀ ਅੰਗਰੇਜ਼ੀ। ਆਇਓ ਜੀ, ਬੇਬੇ ਨੂੰ ਬੋਲਿਓ, thank you ਬੋਲ ਕੇ ਦਿਖਾਓ ਜੀ ਬੇਬੇ।
ਮੈਂ ਸਿਖਾ ਦੇਣੇ। ਚਾਚੀ, thank you ਬੋਲ ਦੋ।
ਹਾਂਜੀ,
Thank you.
thank you ਬੋਲ ਦੋ।
ਹਾਂ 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 ਹਾਂ, ਕਮਾਲ ਦੀ ਗੱਲ ਹੈ। ਇੱਧਰ ਵੀ ਬੋਲੂਗੇ, ਇਹਨਾਂ ਨੂੰ ਵੀ ਕਹਿ ਦਿਓ।
ਬਿਲਕੁਲ।
Thank you.
ਹਾਂ ਹਾਂ, ਇੱਕੋ thank you very much, ਥੋੜਾ ਸੈਂਟੈਂਸ ਅੱਗੇ ਵਧਾਈਏ।
ਓਕੇ, ਚਾਚੀ ਬੋਲ ਦੋ thank you very much.
ਹਾਂਜੀ, thank you, thank you very much.
ਹਾਂ, ਦੇਖੋ ਜੀ, ਅੰਗਰੇਜ਼ੀ ਸ਼ੁਰੂ ਹੋ ਗਈ ਜੀ। ਥੋੜਾ ਜਿਹਾ ਇੱਕ ਅੱਧਾ sentence, thank you very much, thanks a lot, ਇੱਧਰ ਕਰੋ ਜੀ। ਹਾਂਜੀ ਹਾਂਜੀ।
ਮਾਸੀ, ਬੋਲ ਦੋ thank you very much.
Thank you, thank you very much.
Very much.
ਹੂੰ ਹਾਂ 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 ਹਾਂ, ਆਓ ਨੇੜੇ ਆਓ, ਨੇੜੇ ਆ ਗਏ।
Thanks a lot.
ਹਾਂ ਹਾਂ, ਆ ਦੇਖੋ, ਇੰਗਲਿਸ਼ ਦੀ ਕਲਾਸ ਸ਼ੁਰੂ ਹੋ ਗਈ ਜੀ।
Thank
ਹਾਂਜੀ, thank ਹਾਂਜੀ ਹਾਂਜੀ ਹਾਂ
thank you, thank you very much.
Thanks.
ਹਾਂ ਹਾਂ
ਮਾਸੀ, ਬੋਲੋ thanks a lot.
Thank thank I love.
ਆ thanks a lot. IELTS the class ਸ਼ੁਰੂ ਹੋ ਗਈ ਜੀ। ਹੁਣ ਆਈਲੈਟਸ ਦੀ ਕਲਾਸ ਇੱਥੇ ਸ਼ੁਰੂ ਕਰ ਦੇਣੀ ਹੈ ਜੀ।
ਬਿਲਕੁਲ ਜੀ।
ਹਾਂ, ਦੇਖੋ ਜੀ, ਗੱਲ ਬਣ ਗਈ ਜੀ। ਆ ਹੈ ਗੱਲ, ਦੇਖੋ ਜੀ, ਪਿੰਡ ਦੀ ਗੱਲ, ਗੰਧੋਂ ਕਲਾਂ ਦੀ ਜੀ।